ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰ ਸਿੰਘ ਸ਼ੇਰਗਿੱਲ, ਸਰਪੰਚ ਪਿੰਡ ਜਮਸ਼ੇਰ ਖਾਸ, ਤੇ ਮੇਰੇ ਨਾਲ ਮੌਜੂਦ ਸਾਰੀ ਪੰਚਾਇਤ। ਅੱਜ ਤਰੀਕ 1 ਦਸੰਬਰ 2024। ਜਿਵੇਂ ਕਿ ਅਸੀਂ ਪੂਰੇ ਨਗਰ ਦੇ ਵਿੱਚ ਪਿਛਲੀ ਵਾਰ ਬੇਨਤੀ ਕੀਤੀ ਸੀ ਚੌਂਕਾਂ 'ਚ ਖੜ ਕੇ ਕਿ 2 ਦਸੰਬਰ ਤੱਕ ਜਿਹੜਾ ਤੁਸੀਂ 2 ਨਵੰਬਰ ਤੱਕ ਜਿਹੜਾ ਨਸ਼ਾ ਵੇਚਣਾ ਪਿੰਡ ਦੇ ਵਿੱਚ, ਜਿਹੜੇ ਜਿਹੜੇ ਬੰਦੇ ਵੇਚਦੇ ਆ, ਉਹ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਧੰਦਾ ਬਦਲ ਲਓ ਆਪਣਾ ਜਾਂ ਪਿੰਡ ਛੱਡ ਦਿਓ, ਬੇਨਤੀ ਕੀਤੀ ਸੀ। ਲੇਕਿਨ ਕੁਝ ਗਲਤ ਅਨਸਰਾਂ ਨੇ ਉਸ ਬੇਨਤੀ ਨੂੰ ਅਜਾਇ ਜਾਂ ਸਮਝ ਲਿਆ ਵੀ ਜਿੱਦਾਂ ਪਿੱਛੇ ਪੰਚਾਇਤਾਂ ਹੁੰਦੀਆਂ ਸੀ ਵੀ ਬੋਲ ਕੇ ਚਲੇ ਗਏ, ਸ਼ਾਇਦ ਕਿਸੇ ਨੇ ਆਉਣਾ ਨਹੀਂ। ਅੱਜ ਅਸੀਂ ਇਹਦੇ ਉੱਤੇ ਕਾਰਵਾਈ ਕਰਦੇ ਹੋਏ ਮਹੱਲਾ ਨਿੰਮਾ ਵਾਲਾ ਇੱਥੇ ਪਹੁੰਚੇ ਸੀ। ਅਸੀਂ ਜੋ ਕਿਹਾ ਸੀ, ਅਸੀਂ ਪਾਣੀ ਦਾ ਕਨੈਕਸ਼ਨ ਕੱਟਣ ਆਏ ਸੀ ਪੰਚਾਇਤ ਵੱਲੋਂ, ਲੇਕਿਨ ਸਾਡੇ ਮੁਹੱਲੇ ਦੇ ਵਾਰਡ ਨੰਬਰ 1, ਜਿੱਥੇ ਮਹੱਲਾ ਪੈਂਦਾ ਨਿੰਮਾ ਵਾਲਾ, ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਹਨਾਂ ਨੂੰ ਇੱਕ ਆਖਰੀ ਮੌਕਾ ਦਿੱਤਾ, ਕਿਉਂਕਿ ਮੈਂ ਜਿਹੜੀ ਗੱਲ ਕਹੀ ਸੀ, ਮੇਰਾ ਪਿੰਡ ਮੇਰਾ ਪਰਿਵਾਰ, ਜੇ ਬੱਚਿਆਂ ਤੋਂ ਗਲਤੀ ਹੋਈ ਉਹਨੂੰ ਇੱਕ ਮੌਕਾ ਮੋਹਤਬਾਰਾਂ ਦੇ ਕਹਿਣ ਦੇ ਉੱਤੇ ਦਿੱਤਾ ਆ। ਲਿਖਤੀ ਰੂਪ 'ਚ ਉਹਦਾ ਮਤਾ ਪਾਇਆ ਗਿਆ, ਸਾਰੀ ਪੰਚਾਇਤ ਨੇ ਸਾਈਨ ਕਰ ਦਿੱਤੇ ਉੱਤੇ। ਇਹਨਾਂ ਨੂੰ ਇੱਕ ਮੌਕਾ ਦਿੱਤਾ ਵੀ ਅੱਜ ਤੋਂ ਬਾਅਦ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣਗੇ। ਮੈਂ ਦੱਸ ਦਵਾਂ ਇੱਥੇ ਜਿਹੜੇ ਬਾਕੀ ਵੀ ਨਸ਼ਾ ਵੇਚਦੇ ਆ, ਅੱਜ ਤੋਂ ਬਾਅਦ ਜਿਹਨੇ ਪਿੰਡ ਦੇ ਵਿੱਚ ਨਸ਼ਾ ਵੇਚਿਆ, ਉਹਦਾ ਪਹਿਲਾਂ ਅਸੀਂ ਪਾਣੀ ਦਾ ਕਨੈਕਸ਼ਨ ਕੱਟਣਾ, ਦੂਜਾ ਨੰਬਰ ਉਹਦਾ ਦਾਣਿਆਂ ਦਾ ਕਾਰਡ ਕੱਟਣਾ, ਉਹਨੂੰ ਦਾਣੇ ਨਹੀਂ ਮਿਲਣਗੇ। ਤੀਜਾ ਨੰਬਰ ਪੂਰੀ ਪੰਚਾਇਤ, ਕੋਈ ਵੀ ਪਿੰਡ ਦਾ ਲੰਬੜਦਾਰ, ਉਹਦੇ ਕੋਈ ਧੀ ਪੁੱਤ ਦਾ ਕਾਗਜ਼ ਪੱਤਰ ਅਸੀਂ ਕੋਈ ਤਸਦੀਕ ਨਹੀਂ ਕਰਾਂਗੇ। ਕਹਿਣ ਤੋਂ ਭਾਵ ਉਹਦਾ ਹੁੱਕਾ ਪਾਣੀ ਬੰਦ ਕਰਾਂਗੇ। ਔਰ ਜਿਹੜਾ ਕੋਈ ਪੰਚ ਜਾਂ ਲੰਬੜਦਾਰ ਉਹਦਾ ਕੋਈ ਕਾਗਜ਼ ਤਸਦੀਕ ਕਰੇਗਾ, ਅਸੀਂ ਉਹਨੂੰ ਪੰਚਾਇਤ 'ਚ ਦੁਬਾਰਾ ਨਹੀਂ ਬਿਠਾਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਜੇ ਨਾ ਹਟੇ, ਇਹਨਾਂ ਦਾ ਥੋੜੇ ਦਿਨਾਂ ਬਾਅਦ ਨਾਮ ਜਨਤਕ ਕਰਕੇ ਪਿੰਡ ਦੇ ਵਿੱਚ ਪੋਸਟਰ ਲਾਵਾਂਗੇ ਔਰ ਸਾਰੇ ਇਲਾਕੇ ਨੂੰ ਬੇਨਤੀ ਕਰਾਂਗੇ, ਨਾ ਇਹਨਾਂ ਦੇ ਘਰ ਕੋਈ ਬੱਚਾ ਵਿਆਹਿਓ, ਨਾ ਇਹਨਾਂ ਦੀ ਕੋਈ ਧੀ ਲੈ ਕੇ ਜਾਇਓ। ਤੁਹਾਨੂੰ ਨਾਮ ਦੱਸਾਂਗੇ ਇਹਨਾਂ ਪਰਿਵਾਰਾਂ ਦੇ। ਲਾਸਟ ਮੌਕਾ ਜਿਹਨਾਂ ਨੂੰ ਦਿੱਤਾ, ਜਿਹੜਾ ਮੇਰੇ ਪਿੰਡ ਦੇ ਵਿੱਚ ਨਸ਼ਾ ਵੇਚਣਾ ਨਾ ਬੰਦ ਕੀਤਾ ਤੇ ਦੂਜੇ ਤਰ੍ਹਾਂ ਵੀ ਚੱਲਾਂਗੇ। ਤੁਹਾਡੇ ਜਿੱਥੇ ਤੱਕ ਹੱਥ ਹੋਣ, ਤੁਸੀਂ ਆਪਣਾ ਜ਼ੋਰ ਲਾ ਲਿਓ, ਮੈਂ ਤੁਹਾਨੂੰ ਆਪਣਾ ਜ਼ੋਰ ਲਾ ਕੇ ਦਿਖਾਊਂਗਾ। ਮੈਨੂੰ ਤੁਹਾਡੀਆਂ ਲੱਤਾਂ ਵੀ ਤੋੜਨੀਆਂ ਪਈਆਂ ਤੇ ਸਾਰੀ ਪੰਚਾਇਤ ਅਸੀਂ ਤੁਹਾਡੀਆਂ ਲੱਤਾਂ ਵੀ ਤੋੜਾਂਗੇ ਜਿਹੜੇ ਨਸ਼ਾ ਵੇਚਦੇ ਆ। ਮੇਰੀ ਗੱਲ ਜਿਹੜੀ ਕੰਨ ਖੋਲ ਕੇ ਸੁਣ ਲਿਓ, ਇਹਨੂੰ ਮੇਰੀ ਅੱਜ ਚੇਤਾਵਨੀ ਲਾਸਟ ਸਮਝਿਓ। ਇਹ ਨਾ ਸਮਝਿਓ ਮੈਂ ਬੋਲ ਕੇ ਚਲਾ ਗਿਆ। ਮੈਂ ਜੋ ਕਿਹਾ ਮੈਂ ਉਹ ਕਰਕੇ ਦਿਖਾਊਂਗਾ। ਇਹਨੂੰ ਕੋਈ ਵੀ ਅਣਸੁਣਿਆ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।